ਕਬਜ਼ਾ ਆ, ਸਾਡਾ ਘਰ ਸੀਲ ਹੋਇਆ, ਅਸੀਂ ਬਾਜਰੇ ਦੀ ਰੋਟੀ ਪਕਾ ਰਹੇ ਸਾਂ ਅਤੇ ਬਤਾਊਆਂ ਦੀ ਸਬਜ਼ੀ, ਅਤੇ ਉਹ ਪੁਲਿਸ ਦੀ ਟੁਕੜੀ ਲੈ ਕੇ ਆਏ। ਉਹਨਾਂ ਸਾਡਾ ਸਾਰਾ ਘਰ ਸੀਲ ਕਰਤਾ ਅਤੇ ਸਾਡੇ ਲਈ ਦਸ ਫੁੱਟ ਦਾ ਇੱਕ ਕਮਰਾ ਰਹਿਣ ਦਿੱਤਾ, ਜਿਹਦੇ 'ਚ ਅਸੀਂ ਅੱਠ ਜੀਆਂ ਨੇ ਰਹਿਣਾ ਸੀ। ਅਤੇ ਸਭ ਤੋਂ ਮਾੜੀ ਗੱਲ ਇਹ ਕਿ ਅਸੀਂ ਪਿੰਡ 'ਚ ਜੇ ਲੂਣ ਲੈਣ ਜਾਈਏ, ਕੋਈ ਦੁਕਾਨਦਾਰ ਸਾਨੂੰ ਲੂਣ ਨਾ ਦੇਵੇ, ਜੇ ਅਸੀਂ ਕੰਮ ਮੰਗੀਏ ਤਾਂ ਸਾਨੂੰ ਕੰਮ ਨਾ ਦੇਵੇ, ਕਿਉਂਕਿ ਜਿਹੜੀ ਥੋੜ੍ਹੀ ਬਹੁਤੀ ਇਹਨਾਂ ਦੀ ਜ਼ਮੀਨ, ਉਹ ਵੀ ਉਹਨਾਂ ਜ਼ਬਤ ਕਰ ਲਈ ਸੀ ਅੰਗਰੇਜ਼ ਸਰਕਾਰ ਨੇ। ਫਿਰ ਆਂਹਦੀ, ਸਾਡੇ ਮਾਮੇ ਨੇ ਸਾਡੇ 'ਤੇ ਤਰਸ ਖਾ ਕੇ ਇੱਕ ਗੱਡਾ ਅਤੇ ਦੋ ਬਲਦ ਦਿੱਤੇ। ਗੱਲ ਦੋਸਤੋ ਉੱਨੀ ਸੌ ਤਰਤਾਲੀ ਦੀ ਆ, ਜਦੋਂ ਇਸ ਦਲੇਰ ਮਾਈ, ਮਹਾਰਾਸ਼ਟਰ ਦੀ ਦਲੇਰ ਮਾਈ ਹੋਜਾਬਾਈ ਨੇ ਇੱਕ ਅੰਗਰੇਜ਼ ਨੂੰ ਲਾਠੀਆਂ ਨਾਲ ਕੁੱਟਿਆ ਅਤੇ ਹੋਰ ਔਰਤਾਂ ਨਾਲ ਰਲ ਕੇ ਪਿੰਡ ਦੇ ਘੇਰੇ ਘੇਰੇ ਲਿਆਂਦਾ। ਇਹ ਬੀਬੀ ਜਿਹੜੀ ਆ ਉੱਨੀ ਸੌ ਛੱਬੀ 'ਚ ਜਨਮੀ ਆ। ਇਹਦੇ ਬਾਪ ਦਾ ਨਾਂ ਸੀ ਨਾਨਾ ਪਾਟਲ, ਉਹ ਵੀ ਦੇਸ਼ ਭਗਤ ਸੀ ਅਤੇ ਕ੍ਰਾਂਤੀਕਾਰੀ ਸੀ। ਇਸ ਬੀਬੀ ਦੇ ਕਾਰਨਾਮੇ ਏਡੇ ਏਡੇ ਆ ਕਿ ਆਪਾਂ ਸੁਣ ਕੇ ਮੂੰਹ 'ਚ ਉਂਗਲ ਪਾ ਲਵਾਂਗੇ, ਪਰ ਅਫਸੋਸ ਕਿ ਇਹ ਕ੍ਰਾਂਤੀਕਾਰੀ ਹੋ ਕੇ ਵੀ ਦੇਸ਼ ਭਗਤਾਂ ਦੀ ਲਿਸਟ 'ਚ ਨਹੀਂ ਆ ਸਕੀ। ਪਰ ਇਹਨੂੰ ਕੋਈ ਅਫਸੋਸ ਨਹੀਂ ਗਾ। ਆਹ ਫੋਟੋ ਇਹਦੀ ਵੀਹ ਸੌ ਸਤਾਰਾਂ ਦੀ ਆ ਆਪਦੇ ਪਰਿਵਾਰ ਨਾਲ। ਅਠਾਨਵੇਂ ਸਾਲ ਦੀ ਹੋ ਕੇ ਇਹਨੇ ਸੰਸਾਰ ਨੂੰ ਅਲਵਿਦਾ ਕਿਹਾ। ਦੋਸਤੋ, ਇਹਦੇ ਐਕਸ਼ਨ ਬੀਬੀ ਦੇ, ਗੋਆ 'ਚ ਜਾ ਕੇ ਕ੍ਰਾਂਤੀਕਾਰੀ ਸਾਥੀਆਂ ਨੂੰ ਉੱਥੋਂ ਛਡਾਇਆ, ਅੰਡਰਗਰਾਊਂਡ ਐਕਸ਼ਨ। ਇਸ ਤੋਂ ਇਲਾਵਾ ਸਰਕਾਰੀ ਡਾਕ ਬੰਗਲੇ 'ਚ ਅੰਗਰੇਜ਼ਾਂ ਨੂੰ ਭਾਜੜਾਂ ਪਾਉਣੀਆਂ, ਉਹਨਾਂ ਦੇ ਬਕਲਿਆਂ ਨੂੰ ਅੱਗਾਂ ਲਾਉਣੀਆਂ ਅਤੇ ਜਿਹੜਾ ਮਾਲ ਰਾਸ਼ਨ ਉਹ ਇੱਥੋਂ ਲੁੱਟ ਪੁੱਟ ਕੇ ਮਹਾਰਾਸ਼ਟਰ ਤੋਂ ਇੰਗਲੈਂਡ ਨੂੰ ਭੇਜਦੇ ਸੀ, ਉਹ ਰੇਲਾਂ ਦੀਆਂ ਪਟੜੀਆਂ ਨੂੰ ਖਤਮ ਕਰਨਾ, ਤੋੜਨਾ ਅਤੇ ਇੱਥੋਂ ਤੱਕ ਕਿ ਥਾਣੇ 'ਚ ਜਾ ਕੇ ਹਥਿਆਰ ਵੀ ਲੁੱਟਣੇ। ਦੋਸਤੋ, ਇਸ ਬੀਬੀ ਦੀ ਇੱਕ ਦਲੇਰ ਭਰੀ ਕਾਰਵਾਈ ਉਦੋਂ ਦੀ ਆ ਜਦੋਂ ਇਹ ਨਕਲੀ ਪਤੀ ਦੇ ਨਾਲ ਥਾਣੇ ਦੇ ਗੇਟ ਮੂਹਰੇ ਆਪਸ 'ਚ ਲੜਾਈ ਕਰਨ ਲੱਗ ਪਏ। ਇਹਦਾ ਪਤੀ ਇਹਨੂੰ ਕੁੱਟਣ ਲੱਗ ਪਿਆ ਅਤੇ ਥਾਣੇ 'ਚ ਦੋ ਸਿਪਾਹੀ ਬਾਹਰ ਖੜ੍ਹੇ ਸੀ, ਉਹ ਵੇਖ ਕੇ ਹੱਸਣ ਲੱਗੇ। ਉਹ ਜਿਹੜਾ ਨਕਲੀ ਪਤੀ, ਉਹਨੇ ਸੋਚਿਆ ਕਿ ਸਿਪਾਹੀ ਕੁਝ ਕਰ ਨਹੀਂ ਰਹੇ। ਉਹਨੇ ਇੱਕ ਪੱਥਰ ਚੁੱਕਿਆ ਅਤੇ ਇਹਨੂੰ ਮਾਰਨ ਲਈ ਜਦੋਂ ਅੱਗੇ ਵਧਿਆ ਤਾਂ ਸਿਪਾਹੀ ਭੱਜੇ ਭੱਜੇ ਆਏ ਵੀ ਇਹ ਤਾਂ ਹੁਣ ਮਾਰ ਹੀ ਦੇਣ ਲੱਗਾ, ਅਤੇ ਹੈ ਇਹਨਾਂ ਦਾ ਉਹ ਨਾਟਕੀ ਕਿਰਿਆਕਰਮ ਸੀ। ਉਹ ਸਿਪਾਹੀ ਸਮਝੌਤਾ ਕਰਾਉਣ ਲੱਗ ਗਏ। ਦੋ ਸਿਪਾਹੀ ਰੋਟੀ ਖਾਣ ਗਏ ਸੀ। ਅਖੀਰ ਸਮਝੌਤਾ ਹੋਇਆ ਕਿ ਸਿਪਾਹੀ ਰੇਲ ਗੱਡੀ ਦੀ ਟਿਕਟ ਲੈ ਕੇ ਦੇਣਗੇ ਅਤੇ ਪਿੰਡ ਚਲੇ ਜਾਣਗੇ। ਜਦੋਂ ਸਿਪਾਹੀ ਵਾਪਸ ਮੁੜ ਕੇ ਆਏ ਤਾਂ ਇਹਦੇ ਸਾਥੀਆਂ ਨੇ ਸਾਰਾ ਥਾਣਾ ਲੁੱਟ ਲਿਆ, ਉੱਥੋਂ ਰਾਈਫਲਾਂ ਅਤੇ ਹਥਿਆਰ ਲੈ ਗਏ ਸੀ। ਇਹ ਬੀਬੀ ਵੀਹ ਸੌ ਸਤਾਰਾਂ 'ਚ ਪੱਤਰਕਾਰ ਨੂੰ ਦੱਸਦੀ ਆ ਕਿ ਮੈਨੂੰ ਬੜਾ ਦੁੱਖ ਆ ਕਿ ਜਿਹੜਾ ਮੇਰਾ ਫਰਜ਼ੀ ਖਾਵੰਦ ਸੀ, ਉਹਨੇ ਮੈਨੂੰ ਕੁੱਟਿਆ ਬੜੀ ਜ਼ੋਰ ਨਾਲ। ਅੱਛਾ ਦੋਸਤੋ, ਗੱਲ ਕਰੀਏ ਇਹਦੀ ਬਹਾਦਰੀ ਦੀ। ਵੇਖੋ ਚਿਹਰੇ ਦਾ ਨੂਰ ਕਿੱਡਾ। ਜਿਨ੍ਹਾਂ ਨੇ ਕੁਛ ਕਰਨਾ ਹੁੰਦਾ ਨਾ, ਉਹ ਆਪਦਾ ਮੁੱਲ ਨਹੀਂ ਵੱਟਦੇ। ਇਹਨੂੰ ਕੁਛ ਨਹੀਂ ਦਿੱਤਾ ਆਜ਼ਾਦੀ ਤੋਂ ਬਾਅਦ, ਇੱਕ ਚੀਜ਼ ਨਹੀਂ ਸਰਕਾਰ ਨੇ ਇਹਦਾ ਨਾਮ ਨਹੀਂ, ਇਹਦਾ ਕੋਈ ਪੱਥਰ ਵੀ ਨਹੀਂ ਖੁਦਵਾਇਆ। ਪਰ ਇਹ ਕਹਿੰਦੀ ਸੀ ਮੈਂ ਕਿਸੇ ਲਈ ਨਹੀਂ ਕੀਤਾ, ਸਵੈ ਨਿਰਣੇ ਲਈ ਅਤੇ ਆਜ਼ਾਦੀ ਲਈ ਕੀਤਾ ਸੀ। ਜਿਹੜੇ ਬੰਦੇ ਇੱਦਾਂ ਦੇ ਹੋਣ ਨਾ, ਉਹਨਾਂ ਦੇ ਚਿਹਰੇ ਸਦਾ ਦਗਦੇ ਰਹਿੰਦੇ, ਉਹ ਸੁੱਖ ਦੀਆਂ।
ਉਮਰਾਂ ਭੋਗ ਕੇ ਫੇਰ ਸੰਸਾਰ ਤੋਂ ਜਾਂਦੇ। ਦੋਸਤੋ, ਇਸ ਬੀਬੀ ਨੇ ਗੋਆ 'ਚ ਇੱਕ ਇਹਦਾ ਕ੍ਰਾਂਤੀਕਾਰੀ ਸਾਥੀ ਫੜਿਆ ਗਿਆ ਸੀ ਅਤੇ ਗੋਆ 'ਤੇ ਕਬਜ਼ਾ ਉਦੋਂ ਪੁਰਤਗਾਲੀਆਂ ਦਾ ਸੀ। ਇਹਨੇ ਉਸ ਜੇਲ੍ਹ 'ਚ ਜਾ ਕੇ ਉਹ ਜੇਲ੍ਹ ਨੂੰ ਤੋੜ ਕੇ ਆਪਦਾ ਸਾਥੀ ਕੱਢ ਕੇ ਅਤੇ ਵਾਪਸ ਲਿਆਂਦਾ ਸੀ। ਅਸਲ ਦੇ ਵਿੱਚ ਨਾ ਉੱਥੇ ਸਤਾਰਾ ਸੀ, ਮਾਂਡਵੀ ਜ਼ਿਲ੍ਹੇ ਨੂੰ ਪਹਿਲਾਂ ਸਤਾਰਾ ਕਿਹਾ ਜਾਂਦਾ ਸੀ। ਸਤਾਰਾ ਦੇ ਵਿੱਚ ਇੱਕ ਆਰਜੀ ਸਰਕਾਰ ਬਣਾਈ ਸੀ ਕ੍ਰਾਂਤੀਕਾਰੀਆਂ ਨੇ ਛੇ ਸੌ ਪਿੰਡਾਂ ਦੀ ਸਹਿਮਤੀ ਨਾਲ। ਅੰਗਰੇਜ਼ ਸਰਕਾਰ ਨੂੰ ਧਵਸਤ ਵਸਤ ਕਰਤਾ ਸੀ ਅਤੇ ਇਹ ਹਥਿਆਰਬੰਦ ਦਸਤਾ ਸੀ, ਉਹਦੀ ਇਹ ਮੁਖੀ ਸੀ ਅਤੇ ਇਹਦਾ ਬਾਪ ਸਤਾਰਾ ਸਰਕਾਰ ਦਾ ਮੁਖੀ ਸੀ। ਅਤੇ ਗੋਆ ਤੋਂ ਇਹ ਹਥਿਆਰ ਲੈ ਆਉਂਦੇ ਹੁੰਦੇ ਸੀ ਅਤੇ ਜੰਗਲ ਦੇ ਰਸਤੇ ਆਉਂਦੇ ਹੁੰਦੇ ਸੀ ਅਤੇ ਕਿਸੇ ਚੁਗਲ ਨੇ ਜਿਹੜਾ ਉਹ ਦੱਸ ਦਿੱਤਾ ਅਤੇ ਇਹਨਾਂ ਦਾ ਬੰਦਾ ਫੜਿਆ ਗਿਆ, ਪਰ ਇਹ ਅੱਧੀ ਰਾਤ ਮਾਂਡਵੀ ਨਦੀ ਤੈਰ ਕੇ ਗਈ ਅਤੇ ਇਕੱਲੀ ਬੰਦਾ ਛਡਾ ਲਿਆਈ। ਫਿਰ ਇਹਨਾਂ ਦੇ ਪਿੰਡ 'ਤੇ ਅੰਗਰੇਜ਼ਾਂ ਨੇ ਹਮਲਾ ਕੀਤਾ ਅਤੇ ਪਿਓ ਦੀ ਲੱਤ 'ਚ ਗੋਲੀ ਮਾਰੀ। ਇਹਨੇ ਅੰਗਰੇਜ਼ ਅਫਸਰਾਂ ਦੀ ਟੁਕੜੀ ਨੂੰ ਡਾਂਗਾਂ ਨਾਲ ਸਾਰੇ ਪਿੰਡ ਦੇ ਘੇਰੇ ਘੇਰੇ ਭਜਾਇਆ। ਇਹ ਬੀਬੀਆਂ ਨੂੰ ਮਤਲਬ ਬਾਅਦ 'ਚ ਸਜ਼ਾ ਵੀ ਹੋਈ, ਜੇਲ੍ਹ ਵੀ ਕੱਟੀ, ਪਰ ਅਫਸੋਸ ਫੇਰ ਗੱਲ ਉਹ ਹੋਈ ਕਿ ਰਾਜ ਉਹਨਾਂ ਦੇ ਹੱਥਾਂ 'ਚ ਆ ਗਿਆ ਜਿਨ੍ਹਾਂ ਨੇ ਇਹਨਾਂ ਦੀ ਦੇਸ਼ ਭਗਤਾਂ ਦੀ ਕਦਰ ਨਹੀਂ ਕੀਤੀ। ਦੋਸਤੋ, ਜੁੜੇ ਰਹੋ ਵੀਡੀਓ ਨਾਲ। ਇਹ ਜਿਹੜੀ ਬੀਬੀ ਆ ਨਾ, ਇਹ ਕਹਿੰਦੀ ਜਦੋਂ ਉੱਨੀ ਸੌ ਤੀਹ 'ਚ ਸਾਡੇ ਘਰ ਕਬਜ਼ਾ ਆ, ਸਾਡਾ ਘਰ ਸੀਲ ਹੋਇਆ, ਅਸੀਂ ਬਾਜਰੇ ਦੀ ਰੋਟੀ ਪਕਾ ਰਹੇ ਸਾਂ ਅਤੇ ਬਤਾਊਆਂ ਦੀ ਸਬਜ਼ੀ, ਅਤੇ ਉਹ ਪੁਲਿਸ ਦੀ ਟੁਕੜੀ ਲੈ ਕੇ ਆਏ, ਉਹਨਾਂ ਸਾਡਾ ਸਾਰਾ ਘਰ ਸੀਲ ਕਰਤਾ ਅਤੇ ਸਾਡੇ ਲਈ ਦਸ ਫੁੱਟ ਦਾ ਇੱਕ ਕਮਰਾ ਰਹਿਣ ਦਿੱਤਾ ਜਿਹਦੇ 'ਚ ਅਸੀਂ ਅੱਠ ਜੀਆਂ ਨੇ ਰਹਿਣਾ ਸੀ। ਅਤੇ ਸਭ ਤੋਂ ਮਾੜੀ ਗੱਲ ਇਹ ਕਿ ਅਸੀਂ ਪਿੰਡ 'ਚ ਜੇ ਲੂਣ ਲੈਣ ਜਾਈਏ, ਕੋਈ ਦੁਕਾਨਦਾਰ ਸਾਨੂੰ ਲੂਣ ਨਾ ਦੇਵੇ, ਜੇ ਅਸੀਂ ਕੰਮ ਮੰਗੀਏ ਤਾਂ ਸਾਨੂੰ ਕੰਮ ਨਾ ਦੇਵੇ, ਕਿਉਂਕਿ ਜਿਹੜੀ ਥੋੜ੍ਹੀ ਬਹੁਤੀ ਇਹਨਾਂ ਦੀ ਜ਼ਮੀਨ ਉਹ ਵੀ ਉਹਨਾਂ ਜ਼ਬਤ ਕਰ ਲਈ ਸੀ ਅੰਗਰੇਜ਼ ਸਰਕਾਰ ਨੇ। ਫਿਰ ਆਂਹਦੀ ਸਾਡੇ ਮਾਮੇ ਨੇ ਸਾਡੇ 'ਤੇ ਤਰਸ ਖਾ ਕੇ ਇੱਕ ਗੱਡਾ ਅਤੇ ਦੋ ਬਲਦ ਦਿੱਤੇ। ਆਂਹਦੇ ਅਸੀਂ ਗੱਡੇ 'ਤੇ ਕਮਾਦ ਅਤੇ ਉੱਥੋਂ ਦੀ ਫਸਲ ਢੋ ਕੇ ਦੂਜੇ ਅੱਡੇ 'ਤੇ ਛੱਡਣ ਜਾਣੀ ਹੁੰਦੀ ਸੀ ਅਤੇ ਸਗੋਂ ਸਾਨੂੰ ਡਰਦਾ ਦਿਨੇ ਕੰਮ ਨਹੀਂ ਸੀ ਦਿੰਦਾ ਹੁੰਦਾ ਅਤੇ ਸਾਨੂੰ ਰਾਤ ਨੂੰ ਫੇਰਾ ਦੇਣਾ, ਕਦੀ ਦੋ ਰੁਪਈਏ ਮਿਲਣੇ, ਕਦੀ ਪੰਜ, ਉਹਦੇ ਨਾਲ ਹੀ ਕਹਿੰਦੀ ਸਾਡੇ ਪਰਿਵਾਰ ਦਾ ਗੁਜ਼ਾਰਾ ਹੁੰਦਾ ਸੀ। ਪਰ ਇਹਨਾਂ ਦੇਸ਼ ਭਗਤੀ ਵਾਲੀ ਲਾਈਨ ਨਹੀਂ ਛੱਡੀ। ਅਖੀਰ 'ਤੇ ਆ ਕੇ ਉਹੋ ਹੀ ਪਿੰਡ ਇਹਨਾਂ ਦੇ ਪੈਰੀਂ ਹੱਥ ਲਾਉਂਦਾ ਸੀ ਜਿਹੜਾ ਇਹਨਾਂ ਨੂੰ ਬੁਲਾਉਂਦਾ ਵੀ ਨਹੀਂ ਸੀ ਅੰਗਰੇਜ਼ ਸਰਕਾਰ ਦੇ ਡਰ ਤੋਂ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹਨੂੰ ਪੁੱਛਿਆ ਗਿਆ ਕਿ ਬੀਬੀ ਤੇਰਾ ਹੁਣ ਕੀ ਮਨ ਕਹਿੰਦਾ ਵਾ ਕਿ ਆਜ਼ਾਦੀ ਮਿਲ ਗਈ? ਆਂਦੀ ਨਹੀਂ, ਆਂਦੀ ਜੇ ਮੇਰਾ ਚਿੱਤ ਕਰਦਾ ਵਾ ਕਿ ਸਾਰੇ ਦੇਸ਼ ਦੇ ਕਿਸਾਨ ਇਕੱਠੇ ਹੋ ਕੇ ਸੰਸਦ ਵੱਲ ਨੂੰ ਕੂਚ ਕਰਨ, ਹਜੇ ਵੀ ਕਿਸਾਨਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲੇ। ਦੋਸਤੋ, ਪਾਰੀ ਨਾਂ ਦਾ ਇੱਕ ਰਸਾਲਾ ਵੀ ਆ, ਡੋਟ ਕੌਮ ਵੀ ਆ, ਉੱਥੇ ਜਾ ਕੇ ਚੈੱਕ ਕਰ ਲਿਓ ਇਸ ਬੀਬੀ ਦੀਆਂ ਕੁਰਬਾਨੀ ਭਰੀਆਂ ਕਹਾਣੀਆਂ। ਪਰ ਅਫਸੋਸ ਆ ਕਿ ਸਰਕਾਰ ਉਹਨਾਂ ਹੱਥਾਂ 'ਚ ਆ ਗਈ। ਇਹ ਬੀਬੀ ਕਹਿੰਦੀ ਜਿਹੜੇ ਸਾਨੂੰ ਅੰਗਰੇਜ਼ਾਂ ਕੋਲ ਫੜਾਉਂਦੇ ਰਹੇ ਆ ਨਾ, ਅਤੇ ਉਹੋ ਹੀ ਹੁਣ ਇਹ ਚੌਧਰੀ ਬਣ ਗਏ, ਉਹੋ ਹੀ ਇਹ ਸੰਸਦ ਮੈਂਬਰ ਬਣ ਗਏ, ਉਹੋ ਹੀ ਦੂਜੇ ਐਮ ਐਲ ਏ ਬਣ ਗਏ, ਉਹੋ ਹੀ ਚੇਅਰਮੈਨ ਬਣਦੇ ਆ ਅਤੇ ਅਸੀਂ ਉੱਥੇ ਹੀ ਉਸੇ ਘਰ 'ਚ ਛੋਟੇ 'ਚ। ਵੇਖ ਲਓ, ਇਹੋ ਇਹੋ ਜਿਹੇ ਲੋਕ ਦੁਨੀਆ 'ਤੇ ਹੋਏ ਆ ਜਿਨ੍ਹਾਂ ਨੇ ਬੇਗਰਜ਼ ਸੇਵਾ ਕੀਤੀ ਦੇਸ਼ ਦੀ, ਅਤੇ ਪਰਮਾਤਮਾ ਵੀ ਇਹੋ ਜਿਹੇ ਬੰਦਿਆਂ ਦੇ ਚਿਹਰੇ ਦਗਦੇ ਰੱਖਦਾ ਅਤੇ ਇਹ ਚਿਹਰੇ ਜਗਦੇ ਹੀ ਰਹਿੰਦੇ ਆ। ਸਤਿ ਸ੍ਰੀ ਅਕਾਲ ਦੋਸਤੋ, ਅਗਲੇ ਹੋਰ ਕਿਸੇ ਨਾਇਕ ਨਾਲ ਮਿਲਾਂਗੇ। ਆਹ ਵੀਹ ਸੌ ਸਤਾਰਾਂ ਦੀ ਫੋਟੋ, ਉਹ ਉੱਨੀ ਸੌ ਤਰਤਾਲੀ ਦੀ ਫੋਟੋ, ਜਦੋਂ ਬੀਬੀ ਕਾਰਵਾਈਆਂ ਕਰਦੀ ਸੀ। ਆਂਦੀ ਮੈਂ ਕਿਹੜਾ ਯੋਗਦਾਨ ਦਿੱਤਾ ਕੋਈ, ਮੈਂ ਵੱਡਾ ਮਾਰਕਾ ਨਹੀਂ ਮਾਰ ਸਕੀ, ਇਹ ਵੀ ਗੱਲ ਅਜੇ ਕਹਿੰਦੀ ਸੀ।
ਵੇਖ ਲਓ ਸੰਸਾਰ ਤੇ ਦੋਸਤੋ, ਕਿਹੋ ਕਿਹੋ ਜਿਹੇ ਲੋਕ ਆਏ। ਸਤਿ ਸ੍ਰੀ ਅਕਾਲ ਭਾਊ।